ਗੁਰਪਿਆਰੇ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਲਾ ਵਤਨੇ ਦੀ ਇਹ ਜ਼ਿੰਦਗੀ ਤੇ ਜਿਸ ਹਾਲਾਤ ਵਿੱਚ ਜੀਣਾ ਪੈ ਰਿਹਾ ਹੈ ਉਸ ਬਾਰੇ ਦੋਸਤਾਂ ਮਿੱਤਰਾਂ ਦੇ مشਵਰੇ ਹਮੇਸ਼ਾ ਮਿਲਦੇ ਰਹਿੰਦੇ ਹਨ ਗੱਲ ਮੈਂ ਕੇਵਲ ਅੱਜ ਦੀ ਨਹੀਂ ਕਰ ਰਿਹਾ ਬੀਤੇ ਲੰਮੇ ਸਮੇ ਤੋਂ ਚੱਲ ਰਹੀ ਗੱਲ ਹੈ ਬਹੁਤ ਸਾਰੇ ਦੋਸਤਾਂ ਨੇ مشورہ ਦਿੱਤਾ ਵਾਪਸ ਆ ਜਾਓ ਕੋਈ ਦੋਸਤ ਵਾਪਸੀ ਦੀ ਆਫਰਾ ਵੀ ਲੈ ਕੇ ਆਏ ਕੋਈ ਦੋਸਤ ਪਹਿਲਾਂ ਚਿੱਠੀਆਂ ਤੇ ਫਿਰ ਸੋਸ਼ਲ ਮੀਡੀਆ ਰਹੀਂ ਮਸ਼ਹੂਰਿਆਂ ਨਾਲ ਨਮਾਇਦੇ ਰਹੇ ਤੇ ਰਹਿੰਦੇ ਹਨ ਇਹਨਾਂ ਸਭ ਦੋਸਤਾਂ ਦੇ ਨਾਮ ਕੁਝ ਸਮਾਂ ਪਹਿਲਾਂ ਇੱਕ ਕਵਿਤਾ ਲਿਖੀ ਸੀ ਅੱਜ ਸੋਚਿਆ ਉਹ ਕਵਿਤਾ ਆਪਣਾ ਆਪਣੀ ਜ਼ਬਾਨ ਵਿੱਚ ਸਾਂਝੀ ਕਰਾਂ ਕਵਿਤਾ ਹੈ ਮੈਂ ਕੌਣ ਆਜ਼ਾਦ ਹਾਂ ਹਾਲੇ ਤਾਂ ਕਿਸ਼ਤੀ ਸਮੁੰਦਰ ਵਿੱਚ ਹੀ ਹੈ ਅੱਗੇ ਕੀ ਵਾਪਰਨਾ ਹੈ ਪਤਾ ਨਹੀਂ ਪਰ ਅੱਜ ਦੀ ਗੱਲ ਇਹੀ ਹੈ ਕਿ ਕੌਮ ਦੀ ਆਜ਼ਾਦੀ ਲਈ ਲੜਦੇ ਹੋਏ ਵਿਚਾਰਾਂ ਪੱਖੋਂ ਮੈਂ ਆਜ਼ਾਦ ਕੌਣ ਵਾਂਗ ਹੀ ਜੀਵਿਆ ਹਾਂ ਤੇ ਅਰਦਾਸ ਮੈਂंती ਵੀ ਇਹੀ ਹੈ ਕਿ ਰੱਬ ਸੱਚਾ ਇੰਜ ਹੀ ਕਿਸ਼ਤੀ ਕਿਨਾਰੇ ਲਗਾ ਦੇਵੇ ਚਲੋ ਕਵਤਾ ਹਜ਼ਰ ਕਰਦਾ ਹਾਂ ਮੈਂ ਪਉਣ ਆਜ਼ਾਦ ਹਾਂ ਮੇਰੇ ਮਿੱਤਰੋ ਸਾਥੀਓ ਕਦਰਦਾਨੋ ਮੇਰੇ ਪਿਆਰਿਓ ਮੇਰਿਓ ਮਿਹਰਬਾਨੋ ਮੇਰੇ ਮਿੱਤਰੋ ਸਾਥੀਓ ਕਦਰਦਾਨੋ ਮੇਰੇ ਪਿਆਰਿਓ ਮੇਰਿਓ ਮਿਹਰਬਾਨੋ ਮੈਨੂੰ ਆਪਣੇ ਟੰਗ ਨਾਲ ਜੀ ਲੈਣ ਦਿਓ ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਜੀ ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ ਮੈਂ ਪੌਣ ਆਜ਼ਾਦ ਹਾਂ ਕੈਦ ਨਾ ਕਰੋ ਮੇਰੀ ਰੁਮਕ ਤੇ ਵਾਧੂ ਭਾਰ ਨਾ ਤੋ ਮੈਂ ਪੌਣ ਆਜ਼ਾਦ ਹਾਂ ਕੈਦ ਨਾ ਕਰੋ ਮੇਰੀ ਰੁਮਕ ਤੇ ਵਾਧੂ ਭਾਰ ਨਾ ਤਰੋ ਮੈਂ ਸਭ ਦਾ ਹਾਂ ਸਭ ਮੇਰੇ ਨੇ ਮੇਰੇ ਪਿਆਰ ਦੇ ਵੱਡੇ ਘੇਰੇ ਨੇ ਮੈਂ ਸਭ ਦਾ ਹਾਂ ਸਭ ਮੇਰੇ ਨੇ ਮੇਰੇ ਪਿਆਰ ਦੇ ਵੱਡੇ ਘੇਰੇ ਨੇ ਮੈਂ ਟੁੱਟ ਕੇ ਜੀਣਾ ਨਹੀਂ ਚਾਹੁੰਦਾ ਲੁਕ ਕੇ ਵੀ ਮਰਨਾ ਨਹੀਂ ਚਾਹੁੰਦਾ ਮੈਂ ਟੁੱਟ ਕੇ ਜੀਣਾ ਨਹੀਂ ਚਾਹੁੰਦਾ ਲੁਕ ਕੇ ਵੀ ਮਰਨਾ ਨਹੀਂ ਚਾਹੁੰਦਾ ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ ਪਰ ਵੱਖ ਨਹੀਂ ਮੇਰਾ ਰਾਹ ਮਿੱਤਰੋ ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ ਪਰ ਵੱਖ ਨਹੀਂ ਮੇਰਾ ਰਾਹ ਮਿੱਤਰੋ ਮੈਂ ਸਿਰ ਝੁਕਾ ਕੇ ਜੀਵਿਆ ਨਹੀਂ ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ ਮੈਂ ਸਿਰ ਝੁਕਾ ਕੇ ਜੀਵਿਆ ਨਹੀਂ ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ ਇਸੇ ਲਈ ਵਾਪਸ ਆਣਾ ਨਹੀਂ ਮੈਂ ਸਿਰ ਝੁਕਾ ਕੇ ਜੀਵਿਆ ਨਹੀਂ ਸਿਰ ਝੁਕਿਆ ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ ਇਸੇ ਲਈ ਵਾਪਸ ਆਣਾ ਨਹੀਂ ਇਸੇ ਲਈ ਵਾਪਸ ਆਣਾ ਨਹੀਂ ਇੱਥੇ ਹੀ ਮਰਨ ਦੀ ਚਾਹ ਮਿਤਰੋ ਇਸੇ ਲਈ ਵਾਪਸ ਆਣਾ ਨਹੀਂ ਇੱਥੇ ਹੀ ਮਰਨ ਦੀ ਚਾਹ ਮਿਤਰੋ ਮੈਨੂੰ ਆਪਣੇ ਟੰਗ ਨਾਲ ਜੀਣ ਲੰਦਿਓ ਮੈਨੂੰ ਆਪਣੇ ਰੰਗ ਵਿੱਚ ਛੀ ਲੈਣ ਦਿਓ ਮੇਰਾ ਕਦ ਮੇਰਾ ਮੁਕਾਮ ਸਭ ਮੇਰਾ ਕਦ ਮੇਰਾ ਮੁਕਾਮ ਸਭ ਪਿਆਰ ਵਿੱਚ ਸਤਕਾਰ ਵਿੱਚ ਕੀ ਗਿਣਤੀਆਂ ਕੀ ਮਿੰਟੀਆਂ ਨਾ ਜਿੱਤ ਵਿੱਚ ਨਾ ਹਾਰ ਵਿੱਚ ਮੇਰਾ ਕਦ ਮੇਰਾ ਮੁਕਾਮ ਸਭ ਪਿਆਰ ਵਿੱਚ ਸਤਕਾਰ ਵਿੱਚ ਕੀ ਗਿਣਤੀਆਂ ਕੀ ਮਿੰਟੀਆਂ ਨਾ ਜਿੱਤ ਵਿੱਚ ਨਾ ਹਾਰ ਵਿੱਚ ਮੈਨੂੰ ਕਹਿਣ ਦਿਓ ਮੈਨੂੰ ਕਹਿਣ ਦਿਓ ਮੈਨੂੰ ਆਪਣੇ ਰੰਗ ਵਿੱਚ ਰਹਿਣ ਦਿਓ ਪਿਆਰ ਵੰਡਣ ਦਿਓ ਪਿਆਰ ਲੈਣ ਦਿਓ ਪਿਆਰ ਵੰਡਣ ਦਿਓ ਪਿਆਰ ਲੈਣ ਦਿਓ ਦਿਲਾਈ ਮੈਨੂੰ ਕਹਿਣ ਦਿਓ ਪਿਆਰ ਵੰਡਣ ਦਿਓ ਪਿਆਰ ਲੈਣ ਦਿਓ ਦਿਲਾਈ ਮੈਨੂੰ ਕਹਿਣ ਦਿਓ ਮੈਨੂੰ ਆਪਣੇ ਟੰਗ ਨਾਲ ਜੀ ਲੈਣ ਦਿਓ ਮੈਨੂੰ ਆਪਣੇ ਰੰਗ ਵਿੱਚ ਠੀ ਲੈਣ ਦਿਓ ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ ਮੈਂ ਕੀ ਲੈਣਾ ਬੁਰੀਾਈ ਤੋਂ ਕੁਝ ਬੁਰਾ ਹੈ ਤਾਂ ਉਹ ਬੁਰਾ ਸਹੀ ਕਿ ਲੈਣਾ ਮੈਂ ਬੁਰੀਾਈ ਤੋਂ ਉਹ ਆਪਣੀ ਥਾਂ ਮੈਂ ਆਪਣੀ ਥਾਂ ਮੈਨੂੰ ਰੋਕੋ ਨਾ ਮਨ ਆਈ ਤੋਂ ਉਹ ਆਪਣੀ ਥਾਂ ਮੈਂ ਆਪਣੀ ਥਾਂ ਮੈਨੂੰ ਰੋਕੋ ਨਾ ਮਨ ਆਈ ਤੋਂ ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ ਕੁਝ ਰਿਸ਼ਤੇ ਮেরে ਵਿਚਾਰ ਦੇ ਨੇ ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ ਕੁਝ ਰਿਸ਼ਤੇ ਮেরে ਵਿਚਾਰ ਦੇ ਨੇ ਰਿਸ਼ਤੇ ਮੈਨ ਨਿਭਾ ਕੇ ਜਾਣਾ ਹੈ ਰਿਸ਼ਤੇ ਮੈਨ ਨਿਭਾ ਕੇ ਜਾਣਾ ਹੈ ਬਾਕੀ ਸਭ ਇੱਥੇ ਛੱਡ ਜਾਣਾ ਹੈ ਬਾਕੀ ਸਭ ਇੱਥੇ ਛੱਡ ਜਾਣਾ ਹੈ ਮੈਨੂੰ ਆਪਣੇ ਟੰਗ ਨਾਲ ਜੀ ਲੈਣ ਦਿਓ ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ ਹੁਣ ਆਖਰੀ ਸਫ਼ਰ ਦੀ ਤਿਆਰੀ ਹੈ ਹੁਣ ਆਖਰੀ ਸਫ਼ਰ ਦੀ ਤਿਆਰੀ ਹੈ ਅੱਜ ਨਹੀਂ ਤਾਂ ਕੱਲ ਮੇਰੀ ਵਾਰੀ ਹੈ ਹੁਣ ਆਖਰੀ ਸਫ਼ਰ ਦੀ ਤਿਆਰੀ ਹੈ ਅੱਜ ਨਹੀਂ ਤਾਂ ਕੱਲ ਮੇਰੀ ਵਾਰੀ ਹੈ ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ ਭਵੇਂ ਅਨਾਮ ਹਾਂ ਜਾਂ ਨਾਮ ਹਾਂ ਭਵੇਂ ਅਨਾਮ ਹਾਂ ਜਾਂ ਨਾਮ ਹਾਂ ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ ਭਵੇਂ ਅਨਾਮ ਹਾਂ ਜਾਂ ਨਾਮ ਹਾਂ ਪਰ ਹਰ ਪਲ ਆਜ਼ਾਦੀ ਲਈ ਤੜਪਦਾ ਹਾਂ ਹਰ ਪਲ ਆਜ਼ਾਦੀ ਲਈ ਤੜਪਦਾ ਹਾਂ ਇਸੇ ਦੀ ਦਿਲ ਨੂੰ ਰੜਕਦਾ ਹਾਂ ਹਰ ਪਲ ਆਜ਼ਾਦੀ ਲਈ ਤੜਪਦਾ ਹਾਂ ਇਸੇ ਦੇ ਦਿਲ ਨੂੰ ਰੜਕਦਾ ਹਾਂ ਮੈਂ ਇਹੀ ਤੜਪ ਇਹੀ ਰੜਕ ਬੱਚਿਆਂ ਨੂੰ ਮੇ ਦੇ ਕੇ ਜਾਣੀ ਹੈ ਮੈਂ ਇਹੀ ਤੜਪ ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ ਮੇਰਾ ਵਕਤ ਸ਼ਾਇਦ ਹੁਣ ਥੋੜਾ ਹੈ ਪਰ ਲੰਮੀ ਬੜੀ ਕਹਾਣੀ ਹੈ ਮੇਰਾ ਵਕਤ ਸ਼ਾਇਦ ਹੁਣ ਥੋੜਾ ਹੈ ਪਰ ਲੰਮੀ ਬੜੀ ਕਹਾਣੀ ਹੈ ਮੈਨੂੰ ਆਪਣੇ ਟੰਗ ਨਾਲ ਜੀ ਲੈਣ ਦਿਓ ਮੈਨੂੰ ਆਪਣੇ ਰੰਗ ਵਿੱਚ ਛੀ ਲੈਣ ਦਿਓ ਮੈਨੂੰ ਆਪਣੇ ਟੰਗ ਨਾਲ ਜੀ ਲੈਣ ਦਿਓ ਮੈਨੂੰ ਆਪਣੇ ਰੰਗ ਵਿੱਚ ਛੀ ਲੈਣ ਦਿਓ ਆ ਵੀ ਅਨਾਮ ਹਾਂ ਜਾਂ ਨਾਮ ਹਾਂ ਹਰ ਪਲ ਆਜ਼ਾਦੀ ਦੀ ਤੜਪਦਾ ਹਾਂ ਇਸੇ ਲਈ ਦਿੱਲੀ ਨੂੰ ਲੜਕਦਾ ਹਾਂ ਮੈਂ ਇਹੋ ਤੁਹਾਡਾ ਇਹ ਹੀ ਬੱਚਿਆਂ ਨੂੰ ਦੇ ਕੇ ਜਾਣੀ ਹੈ ਮੇਰਾ ਵਕਤ ਸ਼ਾਇਦ ਹੁਣ ਥੋੜਾ ਹੈ ਪਰ ਲੰਮੀ ਬੜੀ ਕਹਾਣੀ ਹੈ ਮੇਰਾ ਵਕਤ ਸ਼ਾਇਦ ਹੁਣ ਥੋੜਾ ਹੈ ਪਰ ਲੰਮੀ ਬੜੀ ਕਹਾਣੀ ਹੈ ਸੋ ਦੋਸਤੋ ਤਾਂ ਬਤਾ ਖਤਮ ਹੁੰਦੀ ਹੈ ਕੋ ਹੋਰ ਕੋਈ ਗੱਲ ਵੀ ਕਰਨ ਵਾਲੀ ਨਹੀਂ ਸਾਡੀ ਕੌਮ ਹਲੇ ਇਲੈਕਸ਼ਨਾਂ ਦੇ ਆ ਰਾਮ ਰੋਲੇ ਵਿੱਚੋਂ ਬਾਹਰ ਚੰਗੀ ਤਰ੍ਹਾਂ ਨਿਕਲੀ ਵੀ ਨਹੀਂ ਗੱਲਾਂ ਕਰਨ ਵਾਲੀਆਂ ਬਹੁਤੀਆਂ ਨਹੀਂ ਇੱਕ ਗੱਲ ਕਰਾਂਗਾ ਤਾਂ ਕਿਸੇ ਨੂੰ ਚੰਗੀ ਲੱਗੇਗੀ ਦੂਜੀ ਕਰਾਂਗਾ ਤਾਂ ਕਿਸੇ ਦੂਜੇ ਨੂੰ ਚੰਗੀ ਮਾੜੀ ਲੱਗੇਗੀ ਸੋ ਨਾ ਮੇਰਾ ਇਸ ਚੋਣਾ ਦੇ ਰਾਮ ਰੋਲੇ 'ਚ ਕਦੇ ਵਿਸ਼ਵਾਸ ਜਿਹਾ ਨਾ ਹੈ ਸੋ ਜਿਹਨਾਂ ਦਾ ਹੈ ਉਨਾ ਨੂੰ ਆਪਣੇ ਨਾਲ ਗੱਲ ਕਰ ਲੈਣ ਦੇ ਨੇ ਤੇ ਮੇਰੀ ਆਪਣੀ ਗੱਲ ਹੈ ਮੇਰੀ ਆਪਣੀ ਜ਼ਿੰਦਗੀ ਹੈ ਆਪਣੇ ਵਿਚਾਰ ਨੇ ਹਰੇਕ ਜੋ ਵੀ ਹੈ ਗਜਿੰਦਰ ਸਿੰਘ ਆਪ ਦਾ ਹੈ ਕੌਮ ਦਾ ਹੈ ਖੰਸ ਦਾ ਹੈ ਤੇ ਆਜ਼ਾਦੀ ਲਈ ਕੌਮ ਦੀ ਆਜ਼ਾਦੀ ਲਈ ਉਸ ਦਿਨਾਂ ਕੋ ਸੋਚ ਹੈ ਨਾ ਖੁਆਇਸ਼ ਹੈ ਨਾ ਕੋਈ ਹੋਰ ਮਨਸੂਬੇ ਨੇ ਉਹ ਇਜਾਜ਼ਤ ਚਾਹਾਂਗਾ ਹਵਾਈ ਗੁਰਦੀ ਕਾ ਖਾਲਸਾ ਹਵਾਈ ਗੁਰਦੀ ਕੀ ਫਤੇ